Punjab. ਕਿਤਾਬਾਂ ਸਾਰੀਆਂ ਸੋਹਣੀਆਂ ਬਈ, ਜਿੰਨੀਆਂ ਵੀ ਕਹਿ ਦਈਏ।
ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ। ਕਈਆਂ ਨੂੰ ਤਾਂ Punjab ਦਾ ਇਤਿਹਾਸ ਨਹੀਂ।
ਹਾਂ, ਇਤਿਹਾਸ ਨਹੀਂ ਪਤਾ, ਵਾਕਈ ਨਹੀਂ ਪਤਾ। ਤੇ ਆਪਣੇ ਛੇਵੇਂ ਗੁਰੂ ਦਾ ਨਾਮ ਕੀ ਹੈ?
ਹਾਂਜੀ।
ਛੇਵੇਂ ਗੁਰੂ ਦਾ ਨਾਮ।
ਕਿੱਧਰੋਂ ਘੁੰਮਦੇ ਫਿਰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਲੈ ਸਤਿ ਸ਼੍ਰੀ ਅਕਾਲ, ਮੇਰੀ video ਬਣਾਈ ਹੈ।
ਹਾਂ,
ਕੀ ਹਾਲ ਚਾਲ ਹੈ? ਕੈਨੇਡਾ ਵਾਲੇ ਹੋ ਸਾਰੇ?
ਇੱਕ ਇਹੀ ਕੈਨੇਡਾ ਵਾਲਾ ਜੀ।
ਅਜੇ ਇਹ ਕੈਨੇਡਾ ਵਾਲੇ ਨਾਲ ਆਏ ਹੋ। ਕੀ ਹਾਲ ਹੈ ਪੁੱਤ?
ਤੇ ਹੁਣ ਐ ਨਹੀਂ ਪਤਾ ਵੀ ਠੰਡ ਪਊ ਘੱਟ ਕੇ ਪਛੇਤੀ ਪਊਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਤੇ ਜਾਂ ਬਾਈ ਬਲਜਿੰਦਰ ਸਿੰਘ ਮੌਸਮ Punjab ਦਾ, ਮੇਰੀ ਬੇਨਤੀ ਉਹਨਾਂ ਨੂੰ ਉਹ ਦੱਸਣ। ਫਾਈਨਲੀ ਪਹੁੰਚ ਗਏ ਜੀ ਅਸੀਂ ਪਿੰਡ ਭੀਟੀ ਵਾਲਾ। ਆ ਗਏ ਜੀ ਗੁਰੂ ਘਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ 'ਚ। ਤੇ ਫਿਲਹਾਲ ਅਸੀਂ ਹੁਣ ਰਾਤ ਰੁਕੇ ਸੀ ਨੀਲਮ ਹੋਟਲ ਮੋਗਾ, ਉੱਥੋਂ ਹੁਣ ਅਸੀਂ ਵਾਪਸੀ ਕਰ ਰਹੇ ਹਾਂ ਜੀ। ਫਿਲਹਾਲ ਬਹੁਤ ਸੋਹਣਾ ਬਣਿਆ ਹੋਇਆ ਹੋਟਲ, ਥੀਏਟਰ ਵੀ ਨਾਲ ਇਹ। ਵਾਹ ਜੀ ਵਾਹ, ਸਾਹੂ ਸਿੱਧੂ ਮੂਸੇਵਾਲਾ ਸਾਹਿਬ, ਵੈਰੀ ਗੁੱਡ। ਮਾਹੌਲ ਵਧੀਆ ਸੀ ਕੁੱਲ ਮਿਲਾ ਕੇ। ਤੇ ਟਾਈਮ ਹੋ ਚੁੱਕਾ ਹੈ 9 ਵਜੇ ਦੇ ਕਰੀਬ। ਅਸੀਂ ਹੁਣ ਇੱਥੋਂ ਸਿੱਧਾ ਰੋਟੀ ਖਾਣ ਜਾ ਰਹੇ ਹਾਂ ਦੀਪਕ ਢਾਬੇ ਤੇ, ਤੇ ਉਦੋਂ ਬਾਅਦ ਜਾਵਾਂਗੇ ਜੀ ਬਠਿੰਡਾ, ਬਠਿੰਡੇ ਤੋਂ ਪਿੰਡ। ਆ ਜਾਓ ਕਰਾਂ ਚੱਲ ਗਏ। ਅਸੀਂ ਪਹੁੰਚ ਚੁੱਕੇ ਹਾਂ ਦੀਪਕ ਢਾਬੇ ਤੇ। ਤੇ ਅੱਜ ਮੈਨੂੰ ਬਰਾੜ ਸਾਹਿਬ ਨੇ ਗੱਲ ਦੱਸੀ ਹੈ, ਆਕਾਸ਼ਦੀਪ ਨੇ, ਵੀ ਅਸੀਂ ਭੁਲੇਖੇ ਨਾਲ ਦੀਪੂ ਦੇ ਢਾਬੇ ਤੇ ਰੋਟੀ ਖਾ ਲਈ ਪੰਜ ਛੇ ਵਾਰੀ, ਦੀਪਕ ਦੇ ਭੁਲੇਖੇ ਨਾਲ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹੈ। ਫਿਲਹਾਲ ਹੁਣ ਇੱਥੇ ਕੁਝ ਖਾਣੇ ਪੀਣੇ ਆ ਤੇ ਫਿਰ ਅਗਲਾ ਸਫ਼ਰ ਤੈਅ ਕਰਦੇ ਆ। ਵਾਹ ਜੀ ਵਾਹ, ਹੁਣ ਤਾਂ ਖੈਰ ਬਹੁਤ ਸੋਹਣਾ ਬਣ ਗਿਆ ਦੀਪਕ ਢਾਬਾ, ਜਿੰਨਾ ਵੀ ਕਹਿ ਦਈਏ। ਬਾਕੀ ਇਹਦੀਆਂ video ਆਪਾਂ ਪਹਿਲਾਂ ਹੀ ਬਣਾ ਕੇ ਆਏਂਗੇ ਤਾਂ ਤੁਹਾਨੂੰ ਸਾਰਾ ਕੁਝ ਹੀ ਮਿਲੂਗਾ। ਮਠਿਆਈ ਲੈ ਲਓ ਜਾਂ ਕੋਈ ਘਰ ਦੇ ਡੈਕੋਰੇਸ਼ਨ ਵਾਸਤੇ ਕੋਈ ਚੀਜ਼ ਲੈ ਲਓ। ਇਹਨਾਂ ਦੀ ਕੁਆਲਿਟੀ ਬਹੁਤ ਵਧੀਆ, ਇੰਨੇ ਸਾਲ ਹੋ ਗਏ, ਰੇਟ ਵੀ ਬਹੁਤ ਜਾਇਜ਼ ਹੈ ਤੇ ਸਰਵਿਸ ਬੜੀ ਫਾਸਟ ਹੈ। ਐ ਨਹੀਂ ਵੀ ਬੰਦਾ ਨੂੰ ਉਦੋਂ ਨੂੰ ਕਈ ਥਾਂ 'ਤੇ ਜਾਂਦੇ ਹਾਂ ਭੁੱਖ ਮਰ ਜਾਂਦੀ ਹੈ, ਇਹ ਤਾਂ ਨਾਲ ਦੇ ਨਾਲ ਚੀਜ਼ਾਂ ਆਉਂਦੀਆਂ। ਬਹੁਤ ਆਲੀਸ਼ਾਨ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਆ ਜਵਾਕਾਂ ਵਾਸਤੇ ਟੋਏ ਗਾਂਹ ਜਿਹੜੇ ਹੁੰਦੇ ਆਪਣਾ ਐਂਟੀਕ ਚੀਜ਼ਾਂ ਵੀ ਹੈਗੀਆਂ ਲੱਕੜ ਦੀਆਂ। ਤੇ ਆ ਬੁੱਕਸ ਵੇਖੋ ਯਾਰ, ਵਾਹ, ਸਭ ਤੋਂ ਘੈਂਟ ਕੰਮ ਆਹ। ਕਾਸ਼ਦੀਪ ਤੂੰ ਤਾਂ ਬਹਿ ਜਾਏਗਾ ਇੱਥੇ ਨਾ, ਤੇਰੇ ਮੇਜ਼ ਦੀ ਤੂੰ ਤਾਂ ਬਹਿ ਜਾਏਗਾ ਇੱਥੇ, ਬਹਿ ਜਾ। ਆਹ ਕੰਮ ਵੀ ਇੱਥੇ ਬਹੁਤ ਵਧੀਆ ਜਿੰਨਾ ਵੀ ਕਹਿ ਦਈਏ।
ਮਿਠਾਈ ਵੀ ਸਿਰਾ ਤੇ ਇਧਰ ਚਾਰ ਆ ਗਏ ਤੇ ਉਧਰ ਬੱਚਿਆਂ ਵਾਲੇ, ਮਤਲਬ ਕੁਛ ਮਰਜ਼ੀ ਲਓ, ਸਭ ਕੁਝ ਮਿਲੂਗਾ ਤੁਹਾਨੂੰ। ਆ ਵੈਸੇ ਦੋ ਕਿਤਾਬਾਂ ਪਈਆਂ, ਦੋਨੇ ਪੜ੍ਹਨ ਵਾਲੀਆਂ। ਆਹ ਕਿਤਾਬ ਆ ਜਿਹੜੀ ਤੁਹਾਨੂੰ ਦੱਸੂਗੀ ਜ਼ਿੰਦਗੀ ਜਿਉਣੀ ਕਿਵੇਂ ਆ ਤੇ ਕੋਈ ਵੀ ਚੀਜ਼ ਤੁਸੀਂ ਜ਼ਿੰਦਗੀ 'ਚ ਕਿਵੇਂ ਹਾਸਲ ਕਰ ਸਕਦੇ ਹੋ। ਬਹੁਤ ਵਧੀਆ ਇਹ ਹੈਗੀ ਦਾ ਸੀਕ੍ਰੇਟ। ਇਹ YouTube ਤੇ ਪਈ ਹੈ, ਤੁਸੀਂ ਵੇਖ ਸਕਦੇ ਹੋ ਡੱਬ ਤੇ। ਵੈਸੇ ਇਹਦੀ ਬੁੱਕ ਵੀ ਹੋ ਗਈ, ਬਹੁਤ ਵਧੀਆ ਗੱਲ ਹੈ, ਪੜ੍ਹੋ ਇਹਨੂੰ। ਜ਼ਿੰਦਗੀ ਸਭ ਤੋਂ ਚੰਗੀ ਕਿਤਾਬ ਹੈ ਇਹ ਮੇਰੇ ਹਿਸਾਬ ਨਾਲ। ਤੇ ਬਾਕੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਸੂਰਜ ਦੀ ਅੱਖ, ਇਹਦਾ ਇਤਿਹਾਸ ਮੈਨੂੰ ਲੱਗਦਾ ਤਕਰੀਬਨ ਲੋਕਾਂ ਨੇ ਪੜ੍ਹੇ ਹੋਣਾ, ਜਿਹਨੇ ਨਹੀਂ ਪੜ੍ਹਿਆ ਪਰ Punjab 'ਚ ਰਹਿੰਦੇ ਨਹੀਂ ਹੋਣਾ। Punjab ਕਿਤਾਬਾਂ ਸਾਰੀਆਂ ਸੋਹਣੀਆਂ ਬਈ, ਜਿੰਨੀਆਂ ਵੀ ਕਹਿ ਦਈਏ।
ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਕਈਆਂ ਨੂੰ ਤਾਂ Punjab ਦਾ ਇਤਿਹਾਸ ਨਹੀਂ।
ਹਾਂ, ਇਤਿਹਾਸ ਨਹੀਂ ਪਤਾ, ਵਾਕਈ ਨਹੀਂ ਪਤਾ। ਤੇ ਆਪਣੇ ਛੇਵੇਂ ਗੁਰੂ ਦਾ ਨਾਂ ਕੀ ਹੈ?
ਹਾਂਜੀ,
ਛੇਵੇਂ ਗੁਰੂ ਦਾ ਨਾਂ। ਅਸੀਂ ਪਹੁੰਚ ਚੁੱਕੇ ਸੀ ਸਾਡੇ ਖੂਬਸੂਰਤ ਸ਼ਹਿਰ ਬਠਿੰਡੇ 'ਚ, ਤੇ ਬਠਿੰਡੇ ਦੀ ਕਿਤੇ ਵੀ ਕੋਈ ਰੀਸ ਨਹੀਂ ਕਰ ਸਕਦਾ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਤੁਹਾਨੂੰ ਮਿਲਾਉਣ ਲੱਗੇ ਹਾਂ ਜੀ ਆਪਣੇ Punjabi film ਇੰਡਸਟਰੀ ਦੇ ਮਹਾਨ ਕਲਾਕਾਰ ਪ੍ਰਕਾਸ਼ ਗਾਧੂ ਜੀ ਨਾਲ। ਤੇ ਆਜੋ ਕਰਾਂ ਕਰਦੇ ਤੁਹਾਡੇ ਰੂਬਰੂ, ਜੁੜੇ ਰਹੋ ਸਾਡੇ ਨਾਲ, ਜੋ ਬਹੁਤ ਵੱਡੇ ਕਮੇਡੀਅਨ ਨੇ, ਜਿਨ੍ਹਾਂ ਨੂੰ ਪਹਿਲਾਂ ਆਪਾਂ ਫੈਮਲੀਆਂ 'ਚ ਵੇਖਿਆ ਗੱਟੇ ਚਿੱਤਰਕਾਰ ਦੀਆਂ 'ਚ, ਤੇ ਹੁਣ ਫਿਲਮਾਂ 'ਚ ਵੇਖਣੇ ਆ। ਸਭ ਤੋਂ ਘੈਂਟ actor. ਆਜੋ ਕਰਾਂ।
ਕਿੱਧਰੋਂ ਘੁੰਮਦੇ ਫਿਰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਲੈ ਸਤਿ ਸ਼੍ਰੀ ਅਕਾਲ, ਮੇਰੀ video ਬਣਾਈ ਹੈ।
ਹਾਂ,
ਕੀ ਹਾਲ ਚਾਲ ਹੈ? ਕੈਨੇਡਾ ਵਾਲੇ ਹੋ ਸਾਰੇ?
ਇੱਕ ਇਹੀ ਕੈਨੇਡਾ ਵਾਲਾ ਜੀ।
ਅਜੇ ਕੈਨੇਡਾ ਵਾਲੇ ਨਾਲ ਆਇਓ। ਕੀ ਹਾਲ ਹੈ ਪੁੱਤ? ਕਿੰਨਾ ਟਾਈਮ ਲੱਗਿਆ ਮੱਥਾ ਟੇਕਣ ਤੇ?
ਇਹ
ਲੈ ਵੀ ਅੱਜ ਮੈਨੂੰ ਅੱਜੂ ਮਾਨ ਮਿਲਿਆ। Charda Punjab Show ਇਹਦੇ YouTube ਤੇ ਬਹੁਤ ਸੋਹਣੇ ਜਿਹੜੇ ਇਹ ਪਿੰਡਾਂ ਦੀਆਂ ਗੱਲਾਂ ਕਰਦਾ ਮੁੰਡਾ, ਬੜੀ ਚੰਗੀ ਗੱਲ ਹੈ। ਸੋ ਇਹਦਾ ਤੁਸੀਂ YouTube ਤੇ ਤੁਸੀਂ Charda Punjab ਦੇਖੋ, ਬਹੁਤ ਕੁਝ ਮਿਲੂਗਾ। ਟਰਸਟ ਮਿਸਟਰ ਅੱਜੂ ਮਾਨ।
ਅਸੀਂ ਪਹੁੰਚ ਚੁੱਕੇ ਹਾਂ ਜੀ ਡੱਬਵਾਲੀ, ਫਾਈਨਲੀ ਡੱਬਵਾਲੀ ਪਹੁੰਚ ਚੁੱਕੇ ਹਾਂ। ਤੇ ਹੁਣ ਜਾਂਦੇ ਹਾਂ ਜੀ ਘਰਾਂ ਨੂੰ। ਫਲਾਈਓਵਰ ਤੇ ਚੜ੍ਹ ਗਏ ਹਾਂ, ਹਰਿਆਣੇ 'ਚੋਂ Punjab 'ਚ ਫਿਰ ਐਂਟਰ ਹੋ ਗਏ ਹਾਂ। ਤੇ ਬਾਕੀ ਕੱਲ੍ਹ ਨੂੰ ਹੈਗਾ ਬਾਈ ਜੀ ਖਾਨ ਦਾ ਸ਼ੋਅ ਡੱਬਵਾਲੀ, ਤੇ ਡੱਬਵਾਲੀ ਦੇ ਨਾਲ ਇੱਥੇ ਦੇਸੂ ਯੋਧਾ ਹੈ, ਉੱਥੇ ਪੈਲਸ 'ਚ ਪ੍ਰੋਗਰਾਮ ਹੈ। ਜੇ ਸਮਾਂ ਮਿਲਿਆ ਤਾਂ ਜ਼ਰੂਰ ਜਾਵਾਂਗੇ, ਤੇ ਨਹੀਂ ਤੁਹਾਡੇ ਅੱਗੇ video ਤਾਂ ਜ਼ਰੂਰ ਪੇਸ਼ ਕਰਾਂਗੇ। ਬਾਕੀ ਗੱਲ ਆਇਆ ਦਰਬਾਰ ਸਾਹਿਬ ਦੀਆਂ ਨਾ, ਹੋਰ ਕਈ video ਹੈ ਜਿਵੇਂ ਅਜਾਇਬ ਘਰ ਦੀਆਂ, ਉਹ ਵੀ ਇਹ ਤੋਂ ਬਾਅਦ ਅਸੀਂ ਅਪਲੋਡ ਕਰਾਂਗੇ। ਤੇ ਨਾਲੇ ਉਹ ਦੇਖਣ ਵਾਲੀਆਂ ਚੀਜ਼ਾਂ ਪਤਾ ਲੱਗਦਾ ਆਪਣੇ ਇਤਿਹਾਸ ਬਾਰੇ, ਜ਼ਰੂਰ ਦੇਖਿਓ। ਤੇ ਡੱਬਵਾਲੀ ਮਤਲਬ ਇੱਕ ਇਹੋ ਜਿਹਾ ਸ਼ਹਿਰ ਆ ਤੇ ਇਹੋ ਜਿਹਾ ਪੁਲ ਆ ਜਿੱਥੇ ਮੈਂ ਫਿਰਦਾ ਇਸ ਟਾਈਮ, ਜਿਹੜਾ ਦੋ ਦੋਸਤਾਂ ਨੇ ਮਿਲ ਕੇ ਬਣਾਇਆ ਸੀਗਾ। ਇੱਕ ਪਾਸੇ ਅਕਾਲੀ ਦਲ ਦੀ ਸਰਕਾਰ ਸੀ, ਇੱਕ ਪਾਸੇ ਸੀ ਇਨੈਲੋ ਦੀ। ਤੇ ਤੁਹਾਨੂੰ ਪਤਾ ਹੀ ਹੈ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਚੌਟਾਲਾ ਸਾਹਿਬ ਦੀ ਯਾਰੀ ਕਿੰਨੀ ਪੱਕੀ ਹੈ, ਤੇ ਅੱਜ ਤੱਕ ਵੀ ਪਰਿਵਾਰ ਵਰਤਦੇ ਆ ਰਹੇ ਹੈ। ਤੇ ਐਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਭੈ ਸਿੰਘ ਚੌਟਾਲਾ, ਅਜੇ ਸਿੰਘ ਚੌਟਾਲਾ, ਉਹਨਾਂ ਨਾਲ ਯਾਰੀ ਹੈ। ਤੇ ਇੰਨੀ ਯਾਰੀ ਤੁਸੀਂ ਵੇਖ ਲਓ, ਬਾਦਲ ਸਾਹਿਬ ਦਾ ਤੇ ਚੌਟਾਲਾ ਸਾਹਿਬ ਦਾ ਜਿਹੜਾ ਮਤਲਬ ਸਟੈਚੂ ਹੈ ਉਹ ਇਕੱਠਾ ਲਾਇਆ ਹੋਇਆ ਇੱਥੇ ਆਹ ਜਗ੍ਹਾ ਤੇ। ਤੇ ਬਾਕੀ ਗਾਰਡ ਵਗੈਰਾ ਵੀ ਹੁੰਦੇ ਆ, ਆਹ ਤੁਸੀਂ ਦੇਖ ਸਕਦੇ ਹੋ। ਆ ਗਿਆ ਆ ਸੀ ਥੋੜਾ ਰੁਕ ਨਹੀਂ ਸਕਦੇ ਆਪਾਂ, ਨਹੀਂ ਤੁਹਾਨੂੰ ਪ੍ਰੋਪਰ ਕਿਤੇ ਦਿਖਾਵਾਂਗੇ। ਐਂ ਯਾਰੀ ਹੈ। ਤੇ ਬਾਕੀ ਸਿੱਧੂ ਮੂਸੇਵਾਲਾ ਸਾਹਿਬ ਦਾ ਵੀ ਸਟੈਚੂ ਇੱਥੇ ਹੀ ਹੈ, ਡੱਬਵਾਲੀ ਚੌਟਾਲਾ ਰੋਡ ਤੇ। ਉਹ ਵੀ ਆਪਣੇ ਜਿਹੜੇ ਹੈਗੇ ਆ ਡਿਪਟੀ ਸੀਐਮ ਸੀ ਹਰਿਆਣੇ ਦੇ, ਚੌਟਾਲਾ ਸਾਹਿਬ, ਉਹਨਾਂ ਨੇ ਲਾਇਆ। ਤੇ ਚਲੋ ਬਾਕੀ ਬਾਹਰ ਨਿਕਲ ਕੇ ਸ਼ਹਿਰ ਤੋਂ ਕਰਦੇ ਹਾਂ ਗੱਲਬਾਤ। ਬੱਸ ਸਟੈਂਡ ਕੋਲ ਪਹੁੰਚ ਚੁੱਕੇ ਹਾਂ, ਬੱਚਿਆਂ ਨੂੰ ਛੁੱਟੀ ਵੀ ਹੋ ਗਈ। ਤੇ ਬਾਕੀ ਜੀ ਨਿਕਲ ਗਏ ਸੀ ਡੱਬਵਾਲੀ ਚੋਂ ਬਾਹਰ, ਇਸ ਟਾਈਮ ਹੈਗੇ ਜੀ ਮਲੋਟ ਰੋਡ ਤੇ। ਤੇ ਹੁਣ ਜਾਵਾਂਗੇ ਅਸੀਂ ਅਬੋਹਰ ਰੋਡ, ਪਿੰਡ ਭੀਟੀ ਵਾਲਾ, ਭੀਟੀ ਵਾਲਾ, ਭੀਟੀ ਵਾਲਾ। ਮੁੜ ਚੁੱਕੇ ਹਾਂ ਅਸੀਂ ਪਿੰਡ ਭੀਟੀ ਵਾਲੇ ਨੂੰ। ਮਿੱਡੂ ਖੇੜਾ ਵੀ ਇਸੇ ਰੋਡ ਤੇ ਹੀ ਹੈ, ਬੜਾ ਮਸ਼ਹੂਰ ਪਿੰਡ ਹੈ, ਬਾਈ ਵਿੱਕੀ ਵਰਗਾਂ ਦਾ ਪਿੰਡ, ਸਾਰੇ ਜਾਣਦੇ ਹੋ। ਤੇ ਬਾਕੀ ਆ ਗਏ ਸੀਤੋ ਗੁੰਨੋ, ਅਬੋਹਰ ਇੱਥੋਂ 54 ਕਿਲੋਮੀਟਰ ਹੈ, ਫਾਜ਼ਿਲਕਾ 93, ਸ਼੍ਰੀ ਗੰਗਾਨਗਰ 99। ਬਾਕੀ ਦੋਸਤੋ ਇੱਕ ਗੱਲ ਹੈ, ਜਿਵੇਂ ਤੁਸੀਂ ਵੇਖ ਲਓ ਵੀ ਹੁਣ ਦਸੰਬਰ ਦਾ ਮਹੀਨਾ ਲਗਭਗ ਆਉਣ ਵਾਲਾ ਹੀ ਹੈ, ਤੇ ਮੈਂ ਤਾਂ ਹੁਣ ਵੀ ਨਿੱਕਰ ਪਾ ਲੈਂਦਾ ਵੀ ਹਜੇ ਉਵੇਂ ਠੰਡ ਹੋਈ ਨਹੀਂ ਜਿਵੇਂ ਹੋਣੀ ਚਾਹੀਦੀ ਸੀ, ਉਵੇਂ ਕੀ ਹੋਈ ਨਹੀਂ ਠੰਡ ਤਾਂ, ਨਾ ਮਾਤਰ ਠੰਡ ਹੈ। ਤੇ ਬੰਦਾ ਕੋਈ ਮੱਛੀ ਮੁੱਛੀ ਖਾ ਲੇ ਨਾ ਤੇ ਐਂ ਲੱਗਦਾ ਵੀ ਏਸੀ ਛੱਡਣਾ ਪਊਗਾ, ਐਂ ਜਿਹੇ ਹਾਲਾਤ ਹੋਏ ਪਏ ਆ। ਤੇ ਹੁਣ ਐ ਨਹੀਂ ਪਤਾ ਵੀ ਠੰਡ ਪਊ ਘੱਟ ਕੇ ਪਛੇਤੀ ਪਊਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਤੇ ਜਾਂ ਬਾਈ ਬਲਜਿੰਦਰ ਸਿੰਘ ਮੌਸਮ Punjab ਦਾ, ਮੇਰੀ ਬੇਨਤੀ ਉਹਨਾਂ ਨੂੰ ਉਹ ਦੱਸਣ ਵੀ ਕੀ ਚੱਕਰ ਆ ਭਾਜੀ, ਇਹ ਕੀ ਕੰਮ ਕੀ ਹੋ ਰਿਹਾ, ਉਹਦੇ ਬਾਰੇ ਮਾੜਾ ਮੋਟਾ ਚਾਨਣਾ ਪਾਇਆ ਜਾਵੇ। ਤੇ ਆਹ ਰੋਡ ਬੇਲੀ ਰੋਡ ਹੁੰਦੀ ਹੈ ਤਕਰੀਬਨ, ਇਹ ਤੇ ਚੱਲਦੀਆਂ ਨਾਗਪਾਲ ਬੱਸਾਂ। ਤੇ ਤੁਹਾਨੂੰ ਪਤਾ ਹੀ ਹੈ ਵੀ ਨਾਗਪਾਲ ਬੱਸ ਸਾਡੇ ਵਰਗਿਆਂ ਨੂੰ ਤਾਂ ਪਤਾ ਹੀ ਹੈ ਵੀ ਕਿੰਨੀ ਮਸ਼ਹੂਰ ਬੱਸ ਹੈ, ਜਿਹੜੀ ਅਬੋਹਰ ਤੋਂ ਜਾਂਦੀ ਹੈ ਇੱਧਰ ਆਪਣਾ ਡੱਬਵਾਲੀ, ਮਲੋਟ ਵੇਚ ਦੀ ਵੀ ਜਾਂਦੀ ਹੈ ਇਹ, ਤੇ ਭੀਟੀ ਵਾਲਾ ਸੀਤੋ ਵੇਚ ਦੀ ਵੀ ਜਾਂਦੀ ਹੈ। ਤੇ ਐਸਾ ਚੱਲ ਪੈਂਦਾ ਜੀ ਆਪਣੇ ਪਹਿਲਾਂ ਹਰਿਆਣਾ ਬਾਰਡਰ ਚੱਲਦਾ, ਤੇ ਉਦੋਂ ਗਾਂਹ ਜਦੋਂ ਭੀਟੀ ਵਾਲਾ ਆ ਜਾਂਦਾ ਫਿਰ ਚੱਲ ਪੈਂਦਾ ਰਾਜਸਥਾਨ ਬਾਰਡਰ। ਤੇ ਉਦੋਂ ਗਾਂਹ ਅਬੋਹਰ ਲੰਘਣ ਸਾਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਹੈਗੀ ਹੈ India ਦੀ ਹੱਦ ਆ ਖਤਮ ਹੋ ਜਾਂਦੀ ਹੈ, Punjab ਦੀ ਤਾਂ ਹੋਣੀ ਹੋਣੀ ਹੈ, ਕਿਉਂਕਿ ਫਿਰ ਚੱਲ ਪੈਂਦਾ ਜੀ ਪਾਕਿਸਤਾਨ ਬਾਰਡਰ। ਤੇ ਬਾਕੀ ਹੁਣ ਪਿੰਡ ਜਾ ਕੇ ਨਹਾਉਣੇ ਧੋਣੇ ਕਰਦੇ ਆ ਕੋਈ ਕੰਮਕਾਰ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੜੀ ਮਿਹਨਤ ਲੱਗਦੀ ਹੈ। ਤੇ ਬਸ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਆਪਣਾ ਕੰਮ ਕਰਨ ਗਏ ਸੀ ਉਹ ਹੋ ਗਿਆ, ਤੇ ਜਲਦੀ ਆਪਣੇ ਹੱਥ ਵਿੱਚ ਵੀ ਆਵੇ ਤਾਂ ਜੋ ਫਿਰ ਆਪਾਂ ਜਿਹੜਾ ਅਗਲਾ ਸਫ਼ਰ ਆ ਉਹ ਸ਼ੁਰੂ ਕਰ ਸਕੀਏ ਤੇ ਤੁਹਾਨੂੰ ਨਵੇਂ ਨਵੇਂ vlog ਇੱਕ ਨਵੇਂ ਤਰੀਕੇ ਨਾਲ ਦਿਖਾ ਸਕੀਏ। ਬਾਕੀ ਮਿੱਡੂ ਖੇੜੇ ਜਾ ਕੇ ਮੈਂ ਤੁਹਾਡੇ ਰੂਬਰੂ ਹੁੰਨਾ। ਓਕੇ ਦੋਸਤੋ, ਲਓ ਜੀ ਪਹੁੰਚ ਗਏ ਸੀ ਮਿੱਡੂ ਖੇੜਾ। ਮਿੱਡੂ ਖੇੜਾ ਕ੍ਰਾਸ ਕਰ ਰਹੇ ਹਾਂ, ਇੱਥੇ ਬੈਨ ਮੁੜੀ ਹੈ। ਇਹ ਹੈ ਮਿੱਡੂ ਖੇੜਾ, ਬਾਈ ਬਿਕਰੇ ਦਾ ਪਿੰਡ, ਵਿੱਕੀ ਮਿੱਡੂ ਖੇੜਾ ਯੂਨੀਵਰਸਿਟੀ, ਸਾਰੇ ਤੁਸੀਂ ਜਾਣਦੇ ਹੋ ਬਾਈ ਨੂੰ। ਹੁਣ ਇਸ ਦੁਨੀਆ 'ਚ ਵੀ ਨਹੀਂ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਆ ਜਾਂਦੀ ਹੈ ਰੋਡ ਜੀ, ਸਾਹਮਣੇ ਆ ਗਈਆਂ ਆਪਣੀਆਂ ਵੱਡੀਆਂ ਨਹਿਰਾਂ। ਤੇ ਉਸ ਤੋਂ ਬਾਅਦ ਬਸ ਭੀਟੀ ਵਾਲਾ ਮੈਨੂੰ ਲੱਗਦਾ ਹੋਊਗਾ ਉੱਥੋਂ 10-15 ਕਿਲੋਮੀਟਰ, 10 ਕੀ ਮਸਾਂ ਹੋਊਗਾ। ਤੇ ਪਹੁੰਚ ਕੇ ਤੇ ਫਿਰ ਤੁਹਾਡੇ ਤੋਂ ਇਜਾਜ਼ਤ ਲਵਾਂਗੇ, ਤੇ ਫਿਰ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ 'ਚ ਮਿਲਾਂਗੇ। ਬਾਕੀ ਜੁੜੇ ਰਹੋ, ਜੇ ਕੁਛ ਕੁਛ ਦਿਖਾਉਣ ਵਾਲਾ ਆ ਗਿਆ, ਕਈ ਵਾਰੀ ਕੁਦਰਤੀ ਕੋਈ ਚੀਜ਼ ਹੀ ਆ ਜਾਂਦੀ ਹੈ, ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਚੜ੍ਹਨ ਲੱਗੇ ਆ ਜੀ ਅਸੀਂ ਹੁਣ ਪੁਲ ਤੇ। ਇਹ ਆ ਗਈਆਂ ਨਹਿਰਾਂ ਜਿਹੜੀਆਂ ਮਤਲਬ ਹਰੀਕੇ ਪੱਤਨ ਤੋਂ ਆਉਂਦੀਆਂ, ਤੇ ਗਾਂਹ ਜਿਹੜੀ ਇੱਕ ਨਹਿਰ ਹੈ ਜਿਹੜੀ ਛੋਟੀ, ਉਹ ਤਾਂ ਲੋਹਗੜ੍ਹ ਹੈੱਡ ਤੇ ਜਾਂਦੀ ਹੈ ਤੇ ਬਾਕੀ ਆਉਂਦੀ ਰਾਜਸਥਾਨ ਨੂੰ। ਆ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਨਹਿਰ, ਦਿਖਦੀ ਨਹੀਂ ਮੈਨੂੰ ਇੱਥੋਂ। ਆ ਵੱਡੀ ਨਹਿਰ ਹੈ ਜੀ ਤੇ ਨਾਲ ਹੀ ਹੈ ਜੀ ਛੋਟੀ ਨਹਿਰ। ਹੁਣ ਤੁਹਾਨੂੰ ਮਿਲਦੇ ਆਂ ਭੀਟੀ ਵਾਲੇ ਜਾ ਕੇ। ਫਾਈਨਲੀ ਪਹੁੰਚ ਗਏ ਜੀ ਅਸੀਂ ਪਿੰਡ ਭੀਟੀ ਵਾਲਾ। ਵਾਹ ਵੀ ਵਾਹ, ਨਾਨਕਿਆਂ ਦਾ ਪਿੰਡ ਆ, ਚਾਅ ਚੜ੍ਹ ਜਾਂਦਾ ਬੰਦਾ ਨਾਨਕੇ ਆਉਂਦਾ ਹੈ। ਸਾਹਮਣੇ ਆ ਗਈਆਂ ਸਮਾਧਾਂ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਗੁਰੂ ਘਰ। ਤੇ ਬਾਕੀ ਕਹਿੰਦੇ ਆ ਵੀ ਆਹ ਰੋਡ ਆ ਜਿਹੜੀ ਇਹ ਹੋਰ ਚੌੜੀ ਹੋਣੀ ਹੈ, ਤੇ ਮੇਰੀ ਪਿੰਡ ਵਾਲਿਆਂ ਨੂੰ ਇਹੀ ਗੁਜ਼ਾਰਿਸ਼ ਹੈ ਵੀ ਚਲੋ ਰੋਡ ਤਾਂ ਚੌੜੀ ਹੋਣੀ ਹੈ ਤੇ ਕੋਸ਼ਿਸ਼ ਕਰ ਲਿਓ ਵੈਸੇ ਤਾਂ, ਕਿਉਂਕਿ ਇੱਕ ਪਾਸੇ ਗੁਰੂ ਘਰ ਹੈ, ਇੱਕ ਪਾਸੇ ਹੈਗਾ ਬੋਹੜ। ਜੇ ਕੋਈ ਹੋਰ ਹੱਲ ਹੋ ਜੇ ਸ਼ਾਇਦ ਵੀ ਮਤਲਬ ਵੈਸੇ ਵੇਖੋ, ਬਾਕੀ ਤੁਹਾਨੂੰ ਵੱਧ ਪਤਾ ਹੋਣਾ, ਵੀ ਟਰਾਈ ਮਾਰੋ ਵੀ ਬਚ ਜੇ ਤਾਂ ਬੜਾ ਵਧੀਆ ਹੈ, ਕੋਈ ਤਰੀਕਾ ਨਿਕਲ ਜਾਵੇ ਤਾਂ। ਲਓ ਜੀ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਗੁਰੂ ਘਰ ਦੇ ਦਰਸ਼ਨ ਕਰਕੇ ਫਿਰ ਆਪਾਂ ਕਰ ਰਹੇ ਹਾਂ ਵੀਡੀਓ ਬੰਦ, ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ। ਤੇ ਬਾਈ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਯਾਰ, ਬੜੀ ਮਿਹਨਤ ਲੱਗਦੀ ਹੈ, ਬਹੁਤ ਮਿਹਨਤ ਲੱਗਦੀ ਹੈ। ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਆ ਗਿਆ ਜੀ ਗੁਰੂ ਘਰ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਪਰਮਾਤਮਾ ਸਭ ਨੂੰ ਖੁਸ਼ੀਆਂ ਦੇਣ। ਓਕੇ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ। Bye bye, tata, take care.